ਸਰ, ਕੁੱਲ ਕਿੰਨੀਆਂ ਕੁ ਕਿਸਮਾਂ ਨੇ ਗੁਲਦੌਦੀ ਦੀਆਂ?
ਹਾਂਜੀ, ਸਾਡੇ ਕੋਲੇ ਤਕਰੀਬਨ ਦੋ ਸੌ ਪਲੱਸ ਜਿਹੜੀਆਂ ਵੈਰਾਈਟੀਆਂ ਹੈਗੀਆਂ ਨੇ ਤੇ ਅਸੀਂ ਕੁਝ PAU ਦੀਆਂ ਕਿਸਮਾਂ ਜਿਹੜੀਆਂ ਡਿਸਪਲੇ ਵੀ ਕੀਤੀਆਂ ਹੋਈਆਂ, ਜਿਹੜੀਆਂ ਕਿ ਫਾਰਮਰਸ ਵੱਡੇ ਪੱਧਰ ਤੇ ਕਮਰਸ਼ੀਅਲ ਕਲਟੀਵੇਸ਼ਨ ਜਿਹੜੀ ਕਰਦੇ ਆ।
ਹਾਂ ਜੀ ਜੀ ਹਾਂ ਤਾਂ ਥੋੜੇ ਕਿਸਮਾਂ, ਜਿਵੇਂ ਬਹੁਤ ਸਾਰੀਆਂ ਇੱਥੇ ਕਿਸਮਾਂ ਲੱਗੀਆਂ ਹੋਈਆਂ, ਥੋੜ੍ਹੀਆਂ ਕਿਸਮਾਂ ਬਾਰੇ ਵੀ ਦੱਸੋ, ਕਿਹੜੀ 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 ਕਿਸਮ ਹੈ?
ਸੋ ਉਹਨਾਂ ਵਿੱਚ ਮੈਂ ਥੋੜ੍ਹਾ ਜਿਹਾ ਦੱਸਣਾ। ਬਿਲਕੁਲ ਜੀ, ਗੁਲਦੌਦੀ ਕਾਫੀ ਡਾਈਵਰਸ ਕ੍ਰੌਪ ਹੈਗੀ ਆ।
ਜੀ ਹਾਂ
ਇਹਦੇ ਵਿੱਚ ਅਸੀਂ ਇਹਦੀ ਵਰਤੋਂ ਜਿਹੜੀ ਪੌਟ ਕਲਚਰ ਲਈ ਵੀ ਕਰ ਸਕਦੇ ਹਾਂ, as a loose flower, as a cut flower ਤੇ ਗਾਰਡਨ ਡੈਕੋਰੇਸ਼ਨ ਲਈ ਕਰ ਸਕਦੇ ਹਾਂ।
ਠੀਕ ਹੈ। ਹੂੰ ਹੂੰ ਜੀ
ਜੇਕਰ ਆਪਾਂ ਕਿਸਮਾਂ ਦੀ ਗੱਲ ਕਰੀਏ ਜਿਹੜੀਆਂ ਸਾਡੀਆਂ ਰਿਕਮੈਂਡਡ ਵੈਰਾਈਟੀਆਂ ਹੈਗੀਆਂ ਨੇ, ਉਹਦੇ ਵਿੱਚ ਜਿਵੇਂ ਪੌਟ ਕਲਚਰ ਤੁਸੀਂ ਪੰਜਾਬ ਗੁਲੇ ਸਾਇਰ ਹੈ, ਅਨਮੋਲ ਹੈ, ਪੰਜਾਬ ਗੋਲਡ ਹੈ, ਯੈਲੋ ਚਾਰਮ ਹੈਗੀਆਂ, ਇਹ ਕਿਸਮਾਂ ਜਿਹੜੀਆਂ ਨੇ ਇਹਨਾਂ ਦਾ ਇਹ ਆਪਾਂ ਪੌਟ ਕਲਚਰ ਦੇ ਵਿੱਚ ਕਲਚਰ ਕਰ ਸਕਦੇ ਹਾਂ।
ਹਾਂ ਜੀ ਹੂੰ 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 ਜੀ ਇਹ ਇਹ ਪੰਜਾਬ ਦੀਆਂ ਕਿਸਮਾਂ ਨੇ?
ਬਿਲਕੁਲ ਜੀ, ਇਹ ਸਾਡੇ ਵੱਲੋਂ ਡਿਵੈਲਪ ਕੀਤੀਆਂ ਕਿਸਮਾਂ ਹੈਗੀਆਂ, ਸਾਰੀਆਂ ਹਾਈਬ੍ਰਿਡ ਕਿਸਮਾਂ ਹੈਗੀਆਂ ਨੇ ਤੇ ਰਿਕਮੈਂਡਡ ਵੈਰਾਈਟੀਆਂ ਹੈਗੀਆਂ ਨੇ ਇਹ।
ਜੀ ਹਾਂ ਜੀ ਠੀਕ ਹੈ। ਵੱਡਾ ਫਲਾਵਰ ਹੈ, ਇਹ ਵੀ ਗੁਲਦੌਦੀ ਦੇ ਵਿੱਚ ਹੀ ਆਉਂਦਾ?
ਬਿਲਕੁਲ ਜੀ, ਗੁਲਦੌਦੀ 'ਚ ਮੁੱਖ ਤੌਰ ਤੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਹੁੰਦੀ ਆ ਕੋਰੀਅਨ ਟਾਈਪ ਹੁੰਦੀ ਆ, ਇੱਕ ਹੁੰਦੀ ਆ ਸਟੈਂਡਰਡ ਟਾਈਪ।
ਹਾਂ ਹੂੰ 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 ਠੀਕ ਹੈ।
ਜਿਹੜੇ ਤੁਸੀਂ ਵੱਡੇ ਫੁੱਲ ਦੀ ਗੱਲ ਕੀਤੀ ਆ, ਇਹ ਹੈਗੀਆਂ ਨੇ ਸਟੈਂਡਰਡ ਜਾਂ ਜਾਪਾਨੀ ਕਿਸਮਾਂ।
ਓਕੇ।
ਸੋ ਇਹਦੇ ਵਿੱਚ ਆਪਾਂ ਕੋਈ ਵੀ ਟਾਹਣੀ ਨਹੀਂ ਆਉਣ ਦਿੰਦੇਗੇ। ਜਿੰਨੀਆਂ ਜਿੰਨੇ ਬਡਸ ਹੁੰਦੇ ਨੇ ਅਸੀਂ ਡਿਸਬਡ ਕਰਕੇ ਸਿਰਫ ਉੱਪਰ ਇੱਕ ਟੌਪ ਤੇ ਵੱਡਾ ਬਡ ਰੱਖੀਦਾ ਤਾਂ ਕਿ ਜਿਹੜਾ ਫਲਾਵਰ ਜਿਹੜਾ ਸਾਈਜ਼ ਵੱਡਾ ਬਣ ਸਕੇ।
ਹੂੰ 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 ਜੀ ਓਕੇ। ਹੂੰ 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 ਸਰ, ਇਸ ਦਾ ਸੀਜ਼ਨ ਕੀ ਹੁੰਦਾ ਗੁਲਦੌਦੀ ਦਾ? ਇਸ ਨੂੰ ਕਦੋਂ ਲਗਾਉਣਾ ਚਾਹੀਦਾ ਤੇ ਕਦੋਂ ਇਸ ਤੇ ਜਿਹੜੇ ਫੁੱਲ ਆਉਣੇ ਸ਼ੁਰੂ ਹੋ ਜਾਂਦੇ ਨੇ?
ਹਾਂਜੀ, ਗੁਲਦੌਦੀ ਜਿਹੜੀ ਹੈਗੀ ਆ ਇਹ ਵੈਜੀਟੇਟਿਵ ਪ੍ਰੋਪਗੇਸ਼ਨ ਕਰਦੇ ਆ ਆਪਾਂ ਇਹਨਾਂ ਦੀ ਤੇ ਇਹ ਕਲਮਾਂ ਰਾਹੀਂ ਤਿਆਰ ਕੀਤੀ ਜਾਂਦੀ ਆ।
ਹਾਂਜੀ। ਓਕੇ।
ਜਿਹੜੀਆਂ ਸੌਫਟਵੁੱਡ ਕਟਿੰਗਸ ਹੁੰਦੀਆਂ ਨੇ ਉਹਨਾਂ ਨੂੰ ਅਸੀਂ ਜੂਨ ਦੇ ਮਹੀਨੇ ਜਿਹੜੀ ਟਰਮੀਨਲ ਕਟਿੰਗਸ ਲੈ ਕੇ ਉਹਨੂੰ ਆਈਬੀਏ ਰੂਟਿੰਗ ਹਾਰਮੋਨ ਨਾਲ ਟਰੀਟ ਕਰਕੇ ਫਿਰ ਅਸੀਂ ਇਹਨੂੰ ਰੂਟਿੰਗ ਮੀਡੀਆ ਦੇ ਵਿੱਚ ਲਗਾਉਂਦੇ ਹਾਂ।
ਹੂੰ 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 ਜੀ ਓਕੇ। ਸਰ, ਜਿਹੜੇ ਗੁਲਦੌਦੀ ਨੂੰ ਆਪਣੇ ਘਰਾਂ ਦੇ ਵਿੱਚ ਅਰੇਂਜਮੈਂਟਸ ਕਰਦੇ ਨੇ ਜਾਂ ਫੀਲਡ ਦੇ ਵਿੱਚ ਕਰਦੇ ਨੇ, ਉਹ ਕਿੰਨਾ ਕੁ ਪਿਆਰ ਦੇ ਨਾਲ ਇਹਨਾਂ ਨੂੰ ਕਰਦੇ ਨੇ? ਕਿਉਂਕਿ ਪਿਆਰ ਤੇ ਸਬਰ ਚਾਹੀਦਾ ਫੁੱਲਾਂ ਦੇ ਵਾਸਤੇ, ਕਿੰਨੇ ਕੁ ਪਿਆਰ ਦੇ ਨਾਲ ਉਹ ਇਹਨਾਂ ਨੂੰ ਬਣਾਉਂਦੇ ਨੇ, ਤਿਆਰ ਕਰਵਾਉਂਦੇ ਨੇ?
ਬਿਲਕੁਲ ਜੀ, ਇਹ ਤਾਂ ਤੁਸੀਂ ਜਿਵੇਂ ਆਪਾਂ ਛੋਟੇ ਬੱਚਿਆਂ ਦੀ ਕੇਅਰ ਕਰਦੇ ਹਾਂ, ਇਸੇ ਤਰ੍ਹਾਂ ਹੀ ਅਸੀਂ ਜਿਹੜੀ ਗੁਲਦੌਦੀ ਦੀ ਬਹੁਤ ਹੀ ਕੇਅਰ ਕਰਨੀ ਪੈਂਦੀ ਹੈ, ਕਿਉਂਕਿ ਸਾਡਾ ਟਾਈਮਲੀ ਆਪਰੇਸ਼ਨ ਹੈ।
ਹਾਂ ਹਾਂ ਜੀ ਹਾਂ
ਤੁਸੀਂ ਇਹ ਨਹੀਂ ਹੈ ਕਿ ਵੀ ਅੱਜ ਨਹੀਂ ਕੀਤਾ ਤੇ ਦਸ ਦਿਨ ਬਾਅਦ ਕਰ ਲਿਆ, ਇਹ ਤੁਹਾਡੇ ਬਿਲਕੁਲ ਪ੍ਰੀਸਾਈਜ਼ ਟਾਈਮਿੰਗ ਚਾਹੀਦੀ ਹੈ।
ਬਿਲਕੁਲ।
Janhetaishi, T R P नहीं भरोसा आपका।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਆ ਤੇ ਇੱਥੇ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਦੇ ਵਿੱਚ ਇੱਕ Flower Show ਚੱਲ ਰਿਹਾ, ਜਿਸ ਦੇ ਵਿੱਚ ਸਿਰਫ ਗੁਲਦੌਦੀ ਦੀ ਵੈਰਾਈਟੀ ਜਿਹੜੀ ਹੈ ਮੌਜੂਦ ਹੈ ਤੇ ਇਸ ਤੇ ਕੰਪੀਟੀਸ਼ਨ ਵੀ ਕਰਵਾਏ ਜਾ ਰਹੇ ਨੇ। ਹਰ ਸਾਲ ਗੁਲਦੌਦੀ ਦਾ ਕੰਪੀਟੀਸ਼ਨ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਲੋਰੀਕਲਚਰ ਐਂਡ ਲੈਂਡਸਕੇਪਿੰਗ ਵਿਭਾਗ ਦੇ ਵੱਲੋਂ ਕਰਵਾਇਆ ਜਾਂਦਾ, ਤਾਂ ਅੱਜ ਵੀ ਇੱਥੇ ਕਰਵਾਇਆ ਜਾ ਰਿਹਾ। ਬਹੁਤ ਅਲੱਗ-ਅਲੱਗ ਕਿਸਮਾਂ ਜਿਹੜੀਆਂ ਨੇ ਗੁਲਦੌਦੀ ਦੀਆਂ ਦੇਖਣ ਨੂੰ ਮਿਲ ਰਹੀਆਂ ਨੇ। ਸਾਡੇ ਨਾਲ ਵਿਭਾਗ ਤੋਂ ਡਾਕਟਰ ਸਿਮਰਤ ਸਿੰਘ ਮੌਜੂਦ ਨੇ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਸਰ, ਥੋੜਾ ਪਹਿਲਾਂ ਇਸ ਗੁਲਦੌਦੀ ਬਾਰੇ ਦੱਸੋ, ਇਹ ਕਿਹੜੀ ਕਿਸਮ ਹੁੰਦੀ ਹੈ ਤੇ ਕਿੱਥੇ-ਕਿੱਥੇ ਇਹ ਪਾਈ ਜਾਂਦੀ ਹੈ ਤੇ ਕਿਸ ਤਰੀਕੇ ਨਾਲ ਇਸ ਦੀ ਜਿਹੜੀ ਹੈ ਵਰਤੋਂ ਕਿੱਥੇ ਹੁੰਦੀ ਹੈ?
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸ਼ੋਅ 'ਚ ਕਵਰੇਜ ਲਈ।
ਜੀ
ਗੁਲਦੌਦੀ ਜਿਹਨੂੰ ਅਸੀਂ ਕ੍ਰਿਸੈਂਥੇਮਮ ਕਹਿੰਦੇ ਹਾਂ, ਇਹਦਾ ਜਿਹੜਾ ਜਿਹੜਾ ਆਪਣਾ ਜੀਨਸ ਹੈਗਾ ਕ੍ਰਿਸੈਂਥੇਮਮ।
ਜੀ ਠੀਕ ਹੈ।
ਸੋ ਇਹਨੂੰ ਲੋਕਲ ਨੇਮ ਦੇ ਵਿੱਚ ਕੁਈਨ ਆਫ the East ਵੀ ਕਹਿੰਦੇ ਆ, ਆਟਮ ਕੁਈਨ ਵੀ ਕਹਿੰਦੇ ਆ, ਕਿਉਂਕਿ ਇਹੀ ਇੱਕੋ ਇੱਕ ਫੁੱਲ ਆ ਕਿ ਜਿਹੜਾ ਆਟਮ ਸੀਜ਼ਨ ਦੇ ਵਿੱਚ ਉਹ ਬਲੂਮ 'ਚ ਹੁੰਦਾ ਹੈ।
ਠੀਕ ਹੈ। ਹਾਂ। ਹੂੰ ਜੀ।
ਤੇ ਇਹਦੇ 'ਚ ਅਸੀਂ ਹਰ ਸਾਲ ਦਸੰਬਰ ਦੇ ਪਹਿਲੇ ਹਫਤੇ, ਕਿਉਂਕਿ ਬਲੂਮ ਹੁੰਦੀ ਹੈਗੀ ਹੈ, ਤਾਂ ਉਦੋਂ ਅਸੀਂ ਪ੍ਰਦਰਸ਼ਨੀ ਕਰਦੇ ਹਾਂ।
ਹੂੰ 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 ਹੂੰ
ਇਹਦੇ ਨਾਲ ਸਾਡਾ ਕੰਪੀਟੀਸ਼ਨ ਵੀ ਹੁੰਦਾ ਹੈ ਤੇ ਉਹਦੇ ਵਿੱਚ ਅਸੀਂ ਅਲੱਗ-ਅਲੱਗ ਕਿਸਮਾਂ ਜਿਹੜੀਆਂ ਨੇ ਅਸੀਂ ਡਿਸਪਲੇ ਕਰਦੇ ਹਾਂ, ਤੇ ਨਾਲ ਦੀ ਨਾਲ ਹੀ ਜਿਹੜੇ ਸਿਟੀ ਸਕੂਲਸ ਨੇ, ਬਾਕੀ ਗਾਰਡਨ ਐਮੇਟਿਓਰਸ ਨੇ, ਉਹ ਆ ਕੇ ਜਿਹੜਾ ਆਪਣਾ ਕੰਪੀਟੀਸ਼ਨ 'ਚ ਭਾਗ ਲੈਂਦੇ ਆ ਤੇ ਅਸੀਂ ਉਹਨਾਂ ਨੂੰ ਪ੍ਰਾਈਜ਼ ਡਿਸਟਰੀਬਿਊਟ ਵੀ ਕਰਦੇ ਹਾਂ।
ਜੀ। ਹਾਂ ਹਾਂ ਜੀ। ਹੂੰ ਜੀ। ਸਰ, ਕੁੱਲ ਕਿੰਨੀਆਂ ਕੁ ਕਿਸਮਾਂ ਨੇ ਗੁਲਦੌਦੀ ਦੀਆਂ?
ਹਾਂਜੀ, ਸਾਡੇ ਕੋਲੇ ਤਕਰੀਬਨ ਦੋ ਸੌ ਪਲੱਸ ਜਿਹੜੀਆਂ ਵੈਰਾਈਟੀਆਂ ਹੈਗੀਆਂ ਨੇ, ਤੇ ਅਸੀਂ ਕੁਝ PAU ਦੀਆਂ ਕਿਸਮਾਂ ਜਿਹੜੀਆਂ ਡਿਸਪਲੇ ਵੀ ਕੀਤੀਆਂ ਹੋਈਆਂ, ਜਿਹੜੀਆਂ ਕਿ ਫਾਰਮਰਸ ਵੱਡੇ ਪੱਧਰ ਤੇ ਕਮਰਸ਼ੀਅਲ ਕਲਟੀਵੇਸ਼ਨ ਜਿਹੜੀ ਕਰਦੇ ਆ।
ਹਾਂ ਜੀ ਜੀ।
ਸੋ ਉਹਨਾਂ ਵਿੱਚ ਮੈਂ ਥੋੜ੍ਹਾ ਜਿਹਾ ਦੱਸਣਾ।
ਹਾਂ, ਥੋੜ੍ਹੇ ਕਿਸਮਾਂ, ਜਿਵੇਂ ਬਹੁਤ ਸਾਰੀਆਂ ਇੱਥੇ ਕਿਸਮਾਂ ਲੱਗੀਆਂ ਹੋਈਆਂ, ਥੋੜ੍ਹੀਆਂ ਕਿਸਮਾਂ ਬਾਰੇ ਵੀ ਦੱਸੋ, ਕਿਹੜੀ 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 ਕਿਸਮ ਹੈ?
ਬਿਲਕੁਲ ਜੀ, ਗੁਲਦੌਦੀ ਕਾਫੀ ਡਾਈਵਰਸ ਕ੍ਰੌਪ ਹੈਗੀ ਆ।
ਜੀ।
ਇਹਦੇ ਵਿੱਚ ਅਸੀਂ ਇਹਦੀ ਵਰਤੋਂ ਜਿਹੜੀ ਪੌਟ ਕਲਚਰ ਲਈ ਵੀ ਕਰ ਸਕਦੇ ਹਾਂ, as a loose flower, as a cut flower ਤੇ ਗਾਰਡਨ ਡੈਕੋਰੇਸ਼ਨ ਲਈ ਕਰ ਸਕਦੇ ਹਾਂ।
ਹਾਂ, ਠੀਕ ਹੈ। ਹੂੰ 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 ਜੀ।
ਜੇਕਰ ਆਪਾਂ ਕਿਸਮਾਂ ਦੀ ਗੱਲ ਕਰੀਏ ਜਿਹੜੀਆਂ ਸਾਡੀਆਂ ਰਿਕਮੈਂਡਡ ਵੈਰਾਈਟੀਆਂ ਹੈਗੀਆਂ ਨੇ, ਉਹਦੇ ਵਿੱਚ ਜਿਵੇਂ ਪੌਟ ਕਲਚਰ ਤੁਸੀਂ ਪੰਜਾਬ ਗੁਲੇ ਸਾਹਿਰ ਹੈ, ਅਨਮੋਲ ਹੈ, ਪੰਜਾਬ ਗੋਲਡ ਹੈ, ਯੈਲੋ ਚਾਰਮ ਹੈਗੀਆਂ।
ਹਾਂ ਜੀ। ਹੂੰ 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 ਜੀ।
ਇਹ ਕਿਸਮਾਂ ਜਿਹੜੀਆਂ ਨੇ ਇਹਨਾਂ ਦਾ ਇਹ ਆਪਾਂ ਪੌਟ ਕਲਚਰ ਦੇ ਵਿੱਚ ਅੱਠ ਇੰਚੀ, ਦਸ ਇੰਚੀ ਗਮਲਿਆਂ ਦੇ ਵਿੱਚ ਬੜੇ ਅੱਛੇ ਤਰੀਕੇ ਨਾਲ ਕਲਚਰ ਕਰ ਸਕਦੇ ਹਾਂ।
ਹਾਂ, ਇਹ ਇਹ ਪੰਜਾਬ ਦੀਆਂ ਕਿਸਮਾਂ ਨੇ?
ਬਿਲਕੁਲ ਜੀ, ਇਹ ਸਾਡੇ ਵੱਲੋਂ ਡਿਵੈਲਪ ਕੀਤੀਆਂ ਕਿਸਮਾਂ ਹੈਗੀਆਂ, ਸਾਰੀਆਂ ਹਾਈਬ੍ਰਿਡ ਕਿਸਮਾਂ ਹੈਗੀਆਂ ਨੇ ਤੇ ਰਿਕਮੈਂਡਡ ਵੈਰਾਈਟੀਆਂ ਹੈਗੀਆਂ ਨੇ।
ਜੀ। ਹਾਂ ਜੀ ਜੀ।
ਇਹ ਇਹ ਫਾਰਮਰਸ ਆਪਣੇ ਵੱਡੇ ਲੈਵਲ ਤੇ ਜਿਹੜੀਆਂ ਇਹਦੀ ਕਲਟੀਵੇਸ਼ਨ ਕਰਦੇ ਆ।
ਠੀਕ ਹੈ। ਹੂੰ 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 ਜੀ।
ਇਸ ਦੇ ਨਾਲ ਹੀ ਜੇ ਆਪਾਂ ਕੱਟ ਫਲਾਵਰ ਦੀ ਗੱਲ ਕਰੀਏ, ਜਿਨ੍ਹਾਂ ਦੀ ਆਪਾਂ ਹਾਰਵੈਸਟਿੰਗ ਡੰਡੀ ਨਾਲ ਕਰਦੇ ਆ, ਤਾਂ ਉਹਦੇ 'ਚ ਸਾਡੇ ਕੋਲੇ ਕੈਲਵਿਨ ਸੀਰੀਜ਼ ਦੀਆਂ ਹੈਗੀਆਂ, ਕੈਲਵਿਨ ਟੈਟੂ ਹੈ, ਕੈਲਵਿਨ ਮੈਂਡਰਿਨ ਹੈ, ਰੀਗਨ ਵਾਈਟ ਹੈ, ਪੰਜਾਬ ਸ਼ਿੰਗਾਰ ਹੈ।
ਹਾਂ ਜੀ। ਹੂੰ ਜੀ।
ਇਹ ਸਾਡੀਆਂ ਜਿਹੜੀਆਂ ਕਿਸਮਾਂ ਹੈਗੀਆਂ, ਇਹ ਸਾਰੀਆਂ ਇਹ ਕੱਟ ਫਲਾਵਰ ਵੱਲੋਂ ਯੂਜ਼ ਕਰਦੇ ਆ।
ਹੂੰ ਠੀਕ ਹੈ, ਠੀਕ ਹੈ।
ਲੂਜ਼ ਫਲਾਵਰ ਦੇ ਵਿੱਚ ਸਾਡੇ ਕੋਲੇ ਪੰਜਾਬ ਸ਼ਿੰਗਾਰ ਹੈਗੀ ਹੈ, ਬੱਗੀ ਹੈ, ਰਤਲਮ ਹੈ, ਨਾ ਬੀਰਬਲ ਸਾਨੀ ਹੈ।
ਹੂੰ ਜੀ। ਠੀਕ ਹੈ। ਹਾਂ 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 ਜੀ।
ਇਹ ਸਾਰੀਆਂ ਲੂਜ਼ ਫਲਾਵਰ ਵਜੋਂ ਅਸੀਂ ਇਹਦੀ ਕਲਟੀਵੇਸ਼ਨ ਰਿਕਮੈਂਡੇਸ਼ਨ ਦਿੰਦੇ ਹਾਂ।
ਠੀਕ ਹੈ। ਇਹ ਸਰ, ਇੱਥੇ ਜਿਵੇਂ ਇੱਕ ਬਹੁਤ ਮਤਲਬ ਵੱਡਾ ਫਲਾਵਰ ਹੈ, ਇਹ ਵੀ ਗੁਲਦੌਦੀ ਦੇ ਵਿੱਚ ਹੀ ਆਉਂਦਾ?
ਬਿਲਕੁਲ ਜੀ, ਗੁਲਦੌਦੀ 'ਚ ਮੁੱਖ ਤੌਰ ਤੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਹੁੰਦੀ ਆ ਕੋਰੀਅਨ ਟਾਈਪ ਹੁੰਦੀ ਆ, ਇੱਕ ਹੁੰਦੀ ਆ ਸਟੈਂਡਰਡ ਟਾਈਪ।
ਹਾਂ। ਹੂੰ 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 ਠੀਕ ਹੈ।
ਜਿਹੜੇ ਤੁਸੀਂ ਵੱਡੇ ਫੁੱਲ ਦੀ ਗੱਲ ਕੀਤੀ ਆ, ਇਹ ਹੈਗੀਆਂ ਨੇ ਸਟੈਂਡਰਡ ਜਾਂ ਜਾਪਾਨੀ ਕਿਸਮਾਂ।
ਓਕੇ।
ਸੋ ਇਹਦੇ ਵਿੱਚ ਆਪਾਂ ਕੋਈ ਵੀ ਟਾਹਣੀ ਨਹੀਂ ਆਉਣ ਦਿੰਦੇਗੇ। ਜਿੰਨੀਆਂ ਜਿੰਨੇ ਬਡਸ ਹੁੰਦੇ ਨੇ ਅਸੀਂ ਡਿਸਬਡ ਕਰਕੇ ਸਿਰਫ ਉੱਪਰ ਇੱਕ ਟੌਪ ਤੇ ਵੱਡਾ ਬਡ ਰੱਖੀਦਾ, ਤਾਂ ਕਿ ਜਿਹੜਾ ਫਲਾਵਰ ਜਿਹੜਾ ਸਾਈਜ਼ ਵੱਡਾ ਬਣ ਸਕੇ।
ਹੂੰ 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 ਜੀ। ਓਕੇ। ਹੂੰ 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 ਜਿਵੇਂ ਇਹ ਬਹੁਤ ਸਪਾਈਡਰ ਇਸ ਦਾ ਨਾਮ ਹੈ, ਬੜੀ ਮਤਲਬ ਵਧੀਆ ਕਿਸਮ ਲੱਗ ਰਹੀ ਹੈ, ਜਿਵੇਂ ਜਾਲ ਜਿਹੇ ਜਿਵੇਂ ਛੱਡੇ ਹੁੰਦੇ ਨੇ।
ਬਿਲਕੁਲ ਜੀ, ਇਹਦੇ ਇਹਦੇ ਵਿੱਚ ਅਸੀਂ ਇਹਨਾਂ ਦੇ ਬਲੂਮ ਦੇ ਅਕੋਰਡਿੰਗਲੀ ਅਸੀਂ ਇਹਨਾਂ ਨੂੰ ਅੱਠ ਜਿਹੜੀਆਂ ਆਪਣੀਆਂ ਕਲਾਸਿਸ ਦੇ ਵਿੱਚ ਇਹਨੂੰ ਕੈਟਾਗਰਾਈਜ਼ ਕੀਤਾ, ਜਿਹਦੇ ਵਿੱਚ ਸਾਡੇ ਕੋਲੇ ਇਨਕਰਵਡ ਹੈ, ਡੈਕੋਰੇਟਿਵ ਹੈ, ਸਪਾਈਡਰ ਹੈ।
ਹਾਂ ਹਾਂ ਠੀਕ ਹੈ। ਹੂੰ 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 ਜੀ, ਬਿਲਕੁਲ।
ਸੋ ਇਹਨਾਂ ਦੇ ਜਿਹੜੇ ਰੇ ਫਲੋਰੇਟਸ ਹੁੰਦੇ, ਜਿਹੜੀਆਂ ਆਪਾਂ ਪੰਖੜੇ ਜਿਹਨੂੰ ਕਹਿੰਦੇ ਆ, ਉਹਨਾਂ ਦੀ ਅਰੇਂਜਮੈਂਟ ਦੇ ਅਕੋਰਡਿੰਗਲੀ ਅਸੀਂ ਇਹਨਾਂ ਦੀ ਜਿਹੜੀ ਕੈਟਾਗਰਾਈਜੇਸ਼ਨ ਕਰਦੇ ਹਾਂ, ਤੇ ਉਸੇ ਤਰ੍ਹਾਂ ਅਸੀਂ ਗਮਲਿਆਂ ਦੀ ਪ੍ਰਦਰਸ਼ਨੀ ਕੀਤੀ ਤਾਂ ਕਿ ਲੋਕਾਂ ਨੂੰ ਇਹ ਜਾਣੂ ਕਰਾ ਸਕੀਏ ਕਿ ਕਿਸ ਤਰ੍ਹਾਂ ਇਹਦੀ ਕਲਾਸੀਫਿਕੇਸ਼ਨ ਕੀਤੀ ਜਾਂਦੀ ਹੈ।
ਜੀ। ਹਾਂ ਹਾਂ ਜੀ। ਸਰ, ਇਸ ਦਾ ਸੀਜ਼ਨ ਕੀ ਹੁੰਦਾ ਗੁਲਦੌਦੀ ਦਾ? ਇਸ ਨੂੰ ਕਦੋਂ ਲਗਾਉਣਾ ਚਾਹੀਦਾ ਤੇ ਕਦੋਂ ਇਸ ਤੇ ਜਿਹੜੇ ਫੁੱਲ ਆਉਣੇ ਸ਼ੁਰੂ ਹੋ ਜਾਂਦੇ ਨੇ?
ਹਾਂਜੀ, ਗੁਲਦੌਦੀ ਜਿਹੜੀ ਹੈਗੀ ਆ, ਇਹ ਵੈਜੀਟੇਟਿਵ ਪ੍ਰੋਪਗੇਸ਼ਨ ਕਰਦੇ ਆ ਆਪਾਂ ਇਹਨਾਂ ਦੀ, ਤੇ ਇਹ ਕਲਮਾਂ ਰਾਹੀਂ ਤਿਆਰ ਕੀਤੀ ਜਾਂਦੀ ਆ, ਜਿਹੜੀਆਂ ਸੌਫਟਵੁੱਡ ਕਟਿੰਗਸ ਹੁੰਦੀਆਂ ਨੇ।
ਹਾਂਜੀ। ਓਕੇ। ਹੂੰ ਹੂੰ ਹੂੰ।
ਉਹਨਾਂ ਨੂੰ ਅਸੀਂ ਜੂਨ ਦੇ ਮਹੀਨੇ ਜਿਹੜੀ ਟਰਮੀਨਲ ਕਟਿੰਗਸ ਲੈ ਕੇ ਉਹਨੂੰ ਆਈਬੀਏ ਰੂਟਿੰਗ ਹਾਰਮੋਨ ਨਾਲ ਟਰੀਟ ਕਰਕੇ ਫਿਰ ਅਸੀਂ ਇਹਨੂੰ ਰੂਟਿੰਗ ਮੀਡੀਆ ਦੇ ਵਿੱਚ ਲਗਾਉਂਦੇ ਹਾਂ ਤੇ ਤਕਰੀਬਨ ਅਠਾਈ ਤੋਂ ਤੀਹ ਦਿਨ ਦੇ ਵਿੱਚ ਵਿੱਚ ਇਹਦੀ ਜਿਹੜੀ ਰੂਟਿੰਗ ਹੋ ਜਾਂਦੀ ਹੈ।
ਜੀ, ਓਕੇ, ਠੀਕ ਹੈ। ਹੂੰ ਹੂੰ
ਫਿਰ ਅਸੀਂ ਅਗਸਤ ਦੇ ਪਹਿਲੇ ਹਫਤੇ ਜਿਹੜਾ ਹੈਗਾ ਅਸੀਂ ਇਹ ਟਰਾਂਸਫਰ ਕਰ ਦਿੰਦੇ ਹਾਂ ਫੀਲਡ ਕੰਡੀਸ਼ਨ ਦੇ ਵਿੱਚ।
ਹੂੰ ਠੀਕ ਹੈ।
ਹਾਂਜੀ, ਤੇ ਹੁਣ ਜਾ ਕੇ ਜਿਹੜਾ ਫਲਾਵਰਿੰਗ ਹੁੰਦੀ ਹੈ।
ਤੇ ਹਾਂ ਸਰ, ਜਿਵੇਂ ਬਹੁਤ ਸਾਰੇ ਲੋਕਾਂ ਨੇ ਬਹੁਤ ਅਲੱਗ-ਅਲੱਗ ਕਿਸਮਾਂ ਦੇ ਨਾਲ ਇਹਨਾਂ ਦੇ ਅਰੇਂਜਮੈਂਟਸ ਕੀਤੇ ਹੁੰਦੇ ਨੇ, ਉਹ ਫਿਰ ਕਿੰਨਾ ਕੁ ਮਿਹਨਤ ਦਾ ਕੰਮ ਹੁੰਦਾ, ਉਹ ਕਦੋਂ ਤੋਂ ਲੱਗਦੇ ਨੇ, ਕਿੰਨੇ ਕੁ ਪਿਆਰ ਦੇ ਨਾਲ ਉਹ ਲੱਗਦੇ ਨੇ?
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ। ਗੁਲਦੌਦੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਪੋਟ ਅਰੇਂਜਮੈਂਟ ਬਹੁਤ ਅੱਛੇ ਤਰੀਕੇ ਨਾਲ ਕੀਤਾ ਹੋਇਆ।
ਹਾਂ ਜੀ ਜੀ,
ਇਹਦੇ 'ਚ ਕੁਝ ਸਪੈਸੀਫਿਕ ਕਲਚਰਲ ਪ੍ਰੈਕਟਿਸਿਸ ਹੁੰਦੀਆਂ ਨੇ, ਜਿਵੇਂ ਪਿੰਚਿੰਗ ਹੋ ਗਈ ਜਿਹੜੀਆਂ ਆਪਾਂ ਕਰਦੇ ਹੈਗੇ ਕੋਰੀਅਨ ਵੈਰਾਈਟੀ ਦੇ ਵਿੱਚ।
ਹਾਂ ਹਾਂ ਜੀ, ਹਾਂ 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 ਜੀ
ਇਸੇ ਤਰ੍ਹਾਂ ਡਿਸਬਡਿੰਗ ਹੁੰਦੀ ਹੈ ਜਿਹੜੀਆਂ ਸਟੈਂਡਰਡ ਜਾਂ ਜਾਪਾਨੀ ਕਿਸਮਾਂ 'ਚ ਕਰਦੇ ਹਾਂ।
ਜੀ,
ਸੋ ਟਾਈਮ ਟੂ ਟਾਈਮ ਅਗਰ ਤੁਸੀਂ ਅੱਛੀ ਕੁਆਲਿਟੀ ਦਾ ਫੁੱਲ ਲੈਣਾ ਤਾਂ ਸਾਨੂੰ ਟਾਈਮਲੀ ਜਿਹੜੇ ਕਲਚਰਲ ਆਪਰੇਸ਼ਨਸ ਕਰਨੇ ਬਹੁਤ ਜ਼ਰੂਰੀ ਹੈ।
ਹੂੰ
ਇਹਨਾਂ ਦੀ ਖਾਦ, ਰੇ ਸਪਰੇ ਦਾ ਜਿਹੜਾ ਬਹੁਤ ਧਿਆਨ ਰੱਖਣਾ ਪੈਂਦਾ, ਪਾਣੀ ਦਾ, ਤੇ ਇਸੇ ਨਾਲ ਹੀ ਜਿਹੜਾ ਪੋਟ ਐਗਜ਼ੀਬਿਟ ਆਪਾਂ ਤਿਆਰ ਕਰ ਸਕਦੇ ਹਾਂ।
ਹੂੰ ਜੀ, ਹਾਂ ਹਾਂ ਹਾਂ। ਸਰ, ਜਿਹੜੇ ਗੁਲਦੋਦੀ ਨੂੰ ਆਪਣੇ ਘਰਾਂ ਦੇ ਵਿੱਚ ਅਰੇਂਜਮੈਂਟਸ ਕਰਦੇ ਨੇ ਜਾਂ ਫੀਲਡ ਦੇ ਵਿੱਚ ਕਰਦੇ ਨੇ, ਉਹ ਕਿੰਨਾ ਕੁ ਪਿਆਰ ਦੇ ਨਾਲ ਇਹਨਾਂ ਨੂੰ ਕਰਦੇ ਨੇ? ਕਿਉਂਕਿ ਪਿਆਰ ਤੇ ਸਬਰ ਚਾਹੀਦਾ ਫੁੱਲਾਂ ਦੇ ਵਾਸਤੇ, ਕਿੰਨੇ ਕੁ ਪਿਆਰ ਦੇ ਨਾਲ ਉਹ ਇਹਨਾਂ ਨੂੰ ਬਣਾਉਂਦੇ ਨੇ, ਤਿਆਰ ਕਰਵਾਉਂਦੇ ਨੇ?
ਬਿਲਕੁਲ ਜੀ, ਇਹ ਤਾਂ ਤੁਸੀਂ ਜਿਵੇਂ ਆਪਾਂ ਛੋਟੇ ਬੱਚਿਆਂ ਦੀ ਕੇਅਰ ਕਰਦੇ ਹਾਂ, ਇਸੇ ਤਰ੍ਹਾਂ ਹੀ ਅਸੀਂ ਜਿਹੜੀ ਗੁਲਦੌਦੀ ਦੀ ਬਹੁਤ ਹੀ ਕੇਅਰ ਕਰਨੀ ਪੈਂਦੀ ਹੈ, ਕਿਉਂਕਿ ਸਾਡਾ ਟਾਈਮਲੀ ਆਪਰੇਸ਼ਨ ਹੈ।
ਹਾਂ ਹਾਂ ਜੀ, ਹਾਂ
ਤੁਸੀਂ ਇਹ ਨਹੀਂ ਹੈ ਕਿ ਵੀ ਅੱਜ ਨਹੀਂ ਕੀਤਾ ਤੇ ਦਸ ਦਿਨ ਬਾਅਦ ਕਰ ਲਿਆ। ਇਹ ਤੁਹਾਡੇ ਬਿਲਕੁਲ ਪ੍ਰੀਸਾਈਜ਼ ਟਾਈਮਿੰਗ ਚਾਹੀਦੀ ਹੈ ਵੀ ਕਦੋਂ ਆਪਾਂ, ਕਿਉਂਕਿ ਸ਼ਾਰਟ ਡੇ ਪਲਾਂਟ ਹੈ।
ਬਿਲਕੁਲ, ਹਾਂ ਜੀ,
ਜਦੋਂ ਸ਼ਾਰਟ ਡੇ ਸ਼ੁਰੂ ਹੋ ਗਏ, ਦਿਨ ਜਿਹੜੇ ਛੋਟੇ ਹੋ ਗਏ ਤੇ ਰਾਤਾਂ ਲੰਬੀਆਂ ਹੋ ਗਈਆਂ, ਉਦੋਂ ਬਡ ਇਨੀਸ਼ੀਏਸ਼ਨ ਹੋ ਜਾਣੀ ਹੈ ਹਨਾ।
ਠੀਕ ਹੈ ਜੀ,
ਟੈਕਨੀਕਲੀ ਜੇ ਮੈਂ ਗੱਲ ਕਰਾਂ ਤਾਂ ਇਹ ਬੜਾ ਟਾਈਮਲੀ ਆਪਰੇਸ਼ਨ ਹੈਗਾ। ਇਹਦੇ 'ਚ ਤੁਹਾਨੂੰ ਬਹੁਤ ਕੇਅਰ ਐਂਡ ਟੇਕ ਕਰਨੀ ਪੈਂਦੀ ਹੈ।
ਹਾਂ
ਪੋਟ ਐਗਜ਼ੀਬਿਟ ਹੈ, ਕੋਈ ਬਲੈਮਿਸ਼ਸ ਨਾ ਹੋਣ, ਬਿਲਕੁਲ ਕੁਆਲਿਟੀ ਫਲਾਵਰ ਪ੍ਰੋਡਿਊਸ ਕਰਨ ਲਈ ਸਾਨੂੰ ਮਤਲਬ ਕਹਿ ਲਓ ਕਿ ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਇਹਨਾਂ ਦੀ।
ਜੀ, ਹਾਂ ਹਾਂ। ਸਰ, ਇਹ ਕੰਪੀਟੀਸ਼ਨ ਇੱਥੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਦੋਂ ਤੋਂ ਹੋ ਰਿਹਾ, ਇਹ ਕਿੰਨਵਾਂ ਚੱਲ ਰਿਹਾ ਕੰਪੀਟੀਸ਼ਨ ਹੁਣ?
ਹਾਂਜੀ, ਸਾਡਾ ਇਹ ਅਠਾਈਵਾਂ ਕ੍ਰਿਸੈਂਥੀਮਮ ਸ਼ੋਅ ਹੈਗਾ, ਅਠਾਈ ਜਿਹੜਾ ਕ੍ਰਿਸੈਂਥੀਮਮ ਸ਼ੋਅ ਹੈਗਾ।
ਹਾਂ ਹਾਂ
ਇਹ ਅਸੀਂ ਤਕਰੀਬਨ ਪਿੱਛੇ ਕਾਫੀ ਚਿਰ ਤੋਂ ਅਸੀਂ ਸ਼ੋਅ ਲਗਾ ਰਹੇ ਹਾਂ। ਸੋ ਜਿਹਦੇ ਵਿੱਚ ਅਲੱਗ-ਅਲੱਗ ਕਿਸਮਾਂ ਪ੍ਰਦਰਸ਼ਨੀ ਹੁੰਦੀ ਹੈ, ਸਾਡੇ ਰਿਟਾਇਰਡ ਫੈਕਲਟੀ ਪ੍ਰੋਫੈਸਰਸ ਆਉਂਦੇ ਨੇ ਤੇ ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੀ ਗਾਈਡੈਂਸ ਦੇ ਹੇਠ ਸਾਨੂੰ ਬੜੇ ਅੱਛੇ ਸੁਜੈਸ਼ਨ ਵੀ ਦਿੰਦੇ ਆ ਤੇ ਟਾਈਮ ਟੂ ਟਾਈਮ ਅਸੀਂ ਇੰਪਰੂਵਮੈਂਟ ਕਰਦੇ ਰਹਿੰਦੇ ਆਪਣੇ ਗੁਲਦੌਦੀ ਸ਼ੋਅ ਨੂੰ ਵਧੀਆ ਸਫਲ ਬਣਾਉਣ ਵਾਸਤੇ।
ਹੂੰ ਜੀ, ਹਾਂ ਹਾਂ। ਸਰ, ਜਿਹੜਾ ਕੰਪੀਟੀਸ਼ਨ ਹੁੰਦਾ, ਕੰਪੀਟੀਸ਼ਨ ਕਿਸ ਕਿੰਨੇ ਪੱਧਰ, ਕਿਹੜੇ ਪੱਧਰ ਤੇ ਹੁੰਦਾ ਤੇ ਕੀ ਕੀ ਕੰਪੀਟੀਸ਼ਨ ਦੇ ਵਿੱਚ ਜਿਹੜੇ ਮੁਕਾਬਲੇ ਹੁੰਦੇ ਨੇ?
ਬਿਲਕੁਲ ਜੀ, ਅਸੀਂ ਇਹ ਸਟੇਟ ਲੈਵਲ ਦਾ ਕੰਪੀਟੀਸ਼ਨ ਕਰਦੇ ਹਾਂ।
ਹਾਂ ਹਾਂ
ਇਹਦੇ 'ਚ ਅਸੀਂ ਸਿਟੀ ਸਕੂਲਸ, ਬਾਕੀ ਜਿੰਨੇ ਵੀ ਗਾਰਡਨ ਐਮਟੀਓਜ਼ ਨੇ, ਕੁਝ ਸਾਡੇ ਕੋਲ ਉਚੇਚੇ ਤੌਰ 'ਤੇ ਮੈਂ ਨਾਮ ਲੈਣਾ ਚਾਹੂੰਗਾ ਮਹਿੰਦਰਪਾਲ ਸਿੰਘ ਜੀ, ਚਰਨਦੀਪ ਹੁਣਾ ਜੀ, ਇਹ ਕਾਫੀ ਅੱਛੇ ਆਪਣੇ ਪੋਟ ਐਗਜ਼ੀਬਿਟਸ ਲੈ ਕੇ ਆਉਂਦੇ ਆ।
ਹਾਂ ਜੀ, ਹੂੰ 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 ਜੀ,
ਅਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਆਲ ਓਵਰ ਪੰਜਾਬ ਸਟੇਟ ਦੇ ਵਿੱਚ ਕਿ ਆਪਣੇ ਪੋਟਸ ਜਿਹੜੇ ਹੈਗੇ ਆ ਲੈ ਕੇ ਆਓ।
ਹਾਂ ਹਾਂ
ਟੂ ਪੋਟਸ ਪਰ ਐਂਟਰੀ ਜਿਹੜੀ ਹੈਗੀ ਇੱਕ ਐਂਟਰੀ ਮੰਨੀ ਜਾਂਦੀ ਹੈ ਤੇ ਉਹਦੇ 'ਚ ਅਲੱਗ-ਅਲੱਗ ਕਲਾਸੀਫਿਕੇਸ਼ਨ ਦੇ ਅਕੋਰਡਿੰਗਲੀ ਅਸੀਂ ਪੋਟਸ ਦੀ ਪਲੇਸਮੈਂਟ ਕਰਵਾ ਕੇ ਜੱਜਸ ਤੋਂ ਬਕਾਇਦਾ ਅਸੀਂ ਜੱਜਿੰਗ ਕਰਵਾ ਕੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਦੇ ਹਾਂ।
ਓਕੇ, ਹਾਂ ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਦੋ ਰੋਜ਼ਾ ਫਲਾਵਰ ਸ਼ੋਅ ਗੁਲਦੋਦੀ ਦਾ ਚੱਲ ਰਿਹਾ ਸੀ ਤੇ ਅੱਜ ਆਖਰੀ ਦਿਨ ਹੈ ਤੇ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਹੋਣਗੇ ਤੇ ਬਹੁਤ ਵਧੀਆ ਢੰਗ ਦੇ ਨਾਲ ਇੱਥੋਂ ਵਿਭਾਗ ਦੇ ਡਾਕਟਰ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ, ਕਿੰਨੇ ਪਿਆਰ ਦੇ ਨਾਲ ਜਿਹੜੀ ਇਹ ਗੁਲਦੋਦੀ ਉਹ ਤਿਆਰ ਹੁੰਦੀ ਹੈ। ਤਾਂ ਹੋਰ ਅਪਡੇਟਸ ਸਾਨੂੰ ਜ਼ਰੂਰ। ਲੁਧਿਆਣਾ ਤੋਂ ਸਨਮਜੀਤ ਸਿੰਘ Jan Hetaishi, ਧੰਨਵਾਦ।